Was not true at all. ਔਰ ਤੁਹਾਨੂੰ ਸਾਰਿਆਂ ਨੂੰ ਇਸ ਬੁਲਾਉਣ ਦਾ ਮਕਸਦ ਮੇਰਾ ਇਹੀ ਹੈ ਕਿ ਜਦੋਂ ਇੰਨੀ ਸੈਂਸੇਸ਼ਨਲ ਖਬਰ ਆਉਂਦੀ ਹੈ ਤੇ ਪੁਲਿਸ ਨੇ ਵੀ ਸ- ਇਹਨੂੰ ਸੈਂਸਿਟਿਵਿਟੀ ਨੂੰ ਦੇਖਦੇ ਹੋਏ ਅਸੀਂ ਇੱਕ ਇੱਕ ਚੀਜ਼ ਨੂੰ ਪੂਰਾ ਦਿਨ ਲਗਾ ਕੇ ਕਲੈਰੀਫਾਈ ਕੀਤਾ ਹੈ। ਔਰ ਇਹ ਵੀ ਪਤਾ ਲੱਗਿਆ, ਮੈਂ ਉਹਨਾਂ ਨੂੰ ਪੁੱਛਿਆ ਵੀ ਕਿ ਤੁਸੀਂ you are N R I, ਤੁਸੀਂ ਬਾਹਰੋਂ ਆਏ ਹੋ, ਵੀ how could you give such an irresponsible statement? ਤਾਂ ਹੁਣ ਤਾਂ ਮੋਸਟਲੀ they are saying ਕਿ ਕੁਝ ਯਾਦ ਨਹੀਂ ਆ ਰਿਹਾ ਐਦਾਂ। ਮਤਲਬ ਉਸ ਕੱਲ ਤੁਹਾਡੇ ਚੋਂ ਵੀ ਕਈ ਮੈਨੂੰ ਮਿਲ ਕੇ ਗਏ ਮੀਡੀਆ ਵਾਲੇ, ਤੁਸੀਂ ਕਵਰ ਵੀ ਕੀਤਾ ਸੀ ਵੀ ਦਿਨ ਦਿਹਾੜੇ ਜਾਂ ਲੇਟ ਨਾਈਟ ਐਡੀ ਵੱਡੀ ਲੁੱਟ ਹੋ ਗਈ ਹੈ। So it is an appeal through your medium also ਕਿ ਪਬਲਿਕ ਨੂੰ ਵੀ ਤੁਸੀਂ ਜ਼ਰੂਰ ਦੱਸੋ ਕਿ ਇਸ ਤਰ੍ਹਾਂ ਦੀ ਫਾਲਸ ਇਨਫੋਰਮੇਸ਼ਨ ਦੇਣ ਦੇ ਵੀ ਸੈਕਸ਼ਨਸ ਹੁੰਦੇ ਆ ਲਾਅ 'ਚ, ਸ਼ਾਇਦ ਲੋਕਾਂ ਨੂੰ ਇਹ ਅਵੇਅਰਨੈਸ ਨਹੀਂ ਹੈ। ਤੁਸੀਂ ਕੱਲ ਪਰਸੋਂ ਲੁਧਿਆਣੇ ਦਾ ਵੀ ਦੇਖਿਆ ਹੋਣਾ, ਉੱਥੇ ਕਿੰਨੀ ਵੱਡੀ ਨਿਊਜ਼ ਸੀਗੀ ਐਂਡ it turned out ਕਿ ਹਸਬੈਂਡ ਨੇ ਹੀ ਆਪਣੀ ਵਾਈਫ ਦੀ ਕੰਟਰੈਕਟ ਕਿਲਿੰਗ ਕਰਾਈ ਸੀਗੀ। ਔਰ ਇਹ ਵਾਲਾ ਇਨਸੀਡੈਂਟ ਜੇ ਐਕਚੁਅਲ ਹੁੰਦਾ ਤਾਂ ਸਾਡੇ ਲਈ ਕਿੰਨੀ ਵੱਡਾ ਕ੍ਰਾਈਮ ਸੀਗਾ, ਬਟ ਟਰਨਡ ਆਊਟ ਕਿ ਕੁਝ ਵੀ। Now that lady is claiming ਕਿ ਮੈਂ ਤਾਂ ਜਿਊਲਰੀ ਦਾ ਨਾਮ ਵੀ ਨਹੀਂ ਲਿਆ। ਮਤਲਬ ਫਰੋਮ ਸੇਇੰਗ ਕਿ ਚਾਲੀ ਤੋਲੇ ਮੇਰੇ ਨਾਲ ਖੋਹ ਹੋਈ ਹੈ, ਗਨ ਪੁਆਇੰਟ ਤੇ ਹੋਈ ਹੈ, ਨਾਓ they are saying ਕਿ ਇਦਾਂ ਦੀ ਕੋਈ ਗੱਲ ਹੀ ਨਹੀਂ ਸੀ। ਹਸਬੈਂਡ ਕਹਿ ਰਿਹਾ ਕਿ ਮੈਨੂੰ ਤਾਂ ਯਾਦ ਹੀ ਨਹੀਂ ਆ ਰਿਹਾ। Then to the point he is even saying ਕਿ ਮੈਨੂੰ ਕਿਸੇ ਨੇ ਗਾਈਡ ਕੀਤਾ ਕਿ ਜੇ ਤੂੰ ਇਦਾਂ ਦੀ ਗੱਲ ਕਰੇਗਾ ਤਾਂ ਤੇਰੀ ਕਾਰਵਾਈ ਹੋ ਜਾਏਗੀ। So it is an appeal ਕਿ ਪਬਲਿਕ ਨੂੰ ਕਿ ਤੁਸੀਂ ਜੋ ਰਿਐਲਿਟੀ ਹੈ ਉਹੀ ਸਾਨੂੰ ਦੱਸੋ, ਔਰ ਜਿੰਨਾ ਜੇ ਤੁਹਾਡੇ ਨਾਲ ਲੁੱਟ ਖੋਹ ਵੀ ਹੁੰਦੀ ਹੈ, ਜੇ ਤੁਸੀਂ ਜੈਨੂਇਨ ਸਾਨੂੰ ਦੱਸੋਗੇ ਤਾਂ that will help you also, ਸਾਡੇ ਲਈ ਵੀ ਉਹਨੂੰ ਤਫਤੀਸ਼ ਕਰਨਾ ਜ਼ਿਆਦਾ ਸੌਖਾ ਹੈ।
ਮੈਮ, ਇਹ ਝਗੜਾ ਜਦੋਂ ਝਗੜਾ ਕਰ ਰਹੇ ਸੀ।
Is all true. ਇਹਨਾਂ ਦਾ ਪੰਜ ਸਾਲ ਦੀ ਬੱਚੀ ਵੀ ਸੀਗੀ, ਇੱਕ ਬੇਟਾ ਵੀ ਸੀ, ਇੱਕ ਸ਼ਾਇਦ ਇਹਨਾਂ ਦਾ ਕੋਈ ਉੱਨੀ ਵੀਹ ਇਅਰਸ ਦਾ ਫੈਮਿਲੀ ਮੈਂਬਰ ਵੀ ਸੀਗਾ। ਬਟ ਜੋ ਇਹ ਕਹਾਣੀ ਜ਼ਿਆਦਾ ਵਾਈਫ ਔਰ ਹਸਬੈਂਡ ਨੇ ਹੀ ਕ੍ਰੀਏਟ ਕੀਤੀ ਹੈ। ਇਹਨੂੰ ਥੋੜੀ ਬਹੁਤ ਮੱਥੇ ਤੇ ਲੱਗੀ ਵੀ ਸੀਗੀ, ਉਹ ਵੀ ਤਾਂ ਹੀ ਭੱਜ ਗਏ ਦੂਜੀ ਪਾਰਟੀ ਕਿ ਇਹ ਤਾਂ ਕੁਝ ਹੋਰ ਹੀ ਗੱਲ ਬਣ ਰਹੀ।
ਠੀਕ ਹੈ।
But there was no gun point, there was no loot of any jewellery.
ਮਾਮੂਲੀ ਤਕਰਾਰ ਸੀ ਕਿ ਉਹਨੂੰ ਐਡੀ ਵੱਡੀ ਘਟਨਾ ਦਾ ਕਿਵੇਂ ਇਹਨਾਂ ਨੇ ਬਣਾਈ, ਕਾਰਨ ਕੀ ਸੀ ਇਹਦੇ ਵਿੱਚ?
ਇਹ ਪਿੱਛੇ
ਦੇਖੋ ਜੀ, ਇਹੀ ਮੈਂ ਤੁਹਾਨੂੰ ਮੈਂ ਵੀ ਇਹਨਾਂ ਨਾਲ ਗੱਲਬਾਤ ਕੀਤੀ ਹੈ, ਇਹਨਾਂ ਕੋਲ ਕੋਈ ਜਵਾਬ ਨਹੀਂ ਹੈ।
ਇਹ ਤੁਸੀਂ ਕਹਿੰਦੇ ਹੱਥੋਂ ਪਾਈ ਹੋਇਆ, ਹੱਥੋਂ ਪਾਈ ਕਿਉਂ ਹੋਇਆ? ਕੀ?
ਜੀ, ਹੁਣ ਤਾਂ ਇਹ ਹਸਬੈਂਡ ਵਾਈਫ ਤਾਂ ਬਹੁਤਾ ਨਹੀਂ ਦੱਸ ਰਹੇ, ਪਰ ਜਿਹੜੇ ਮੁੰਡੇ ਅਰਟਿਗਾ ਵਾਲੇ ਪਿੱਛੋਂ ਆ ਰਹੇ ਸੀਗੇ, ਜੋ ਉਹਨਾਂ ਨੇ ਦੱਸਿਆ ਵੀ ਅਸੀਂ ਰੋਡ ਤੇ ਦੇਖਿਆ ਕਿ ਇੱਕ ਬੱਚਾ ਵੀ ਹੈ, ਵਾਈਫ ਵੀ ਖੜੀ ਹੈ, ਕੁਝ ਇਸ ਤਰ੍ਹਾਂ ਦਾ ਆਪਸ ਚ ਤਾਂ ਨਹੀਂ ਇਹਨਾਂ ਦਾ ਕੋਈ ਅਹ, ਖਿੱਚਾ ਤੋਈ ਹੋ ਰਹੀ, but even they are shocked ਕਿ ਇਹਨਾਂ ਨੇ ਇੰਨੀ ਵੱਡੀ ਕਹਾਣੀ ਬਣਾ ਲਈ।
ਮਨਸ਼ਾ ਨਹੀਂ ਪਤਾ ਲੱਗ ਪਾਈ ਕਿ ਇਹਨਾਂ ਦੇ ਇਸ ਤਰੀਕੇ ਦੀ ਕਹਾਣੀ।
ਨਹੀਂ ਜੀ, ਮਨਸ਼ਾ ਤਾਂ ਮੈਨੂੰ ਹੁਣ ਜੋ ਨੂੰ ਹੌਲੀ ਹੌਲੀ ਥੋੜਾ ਜਿਹਾ ਯਾਦ ਆਇਆ ਕਿ ਮੈਨੂੰ ਕਿਸੇ ਨੇ ਕਿਹਾ ਕਿ ਜੇ ਤੂੰ ਐਦਾਂ ਦੀ ਕੋਈ ਵਾਰਦਾਤ ਵਾਲੀ ਗੱਲ ਕਰੋਗੇ ਤਾਂ ਤੁਹਾਡਾ ਐਕਸ਼ਨ ਹੋ ਜਾਏਗਾ।
ਇਹਦਾ ਮਤਲਬ ਰਸਤੇ 'ਚ ਤਾਂ ਕਿਸੇ ਨੇ ਹੈਲਪ ਵੀ ਨਹੀਂ ਕਰਨੀ ਕਿਸੇ ਦੀ। ਉਸ ਤੋਂ ਬਾਅਦ ਇਹੋ ਜਿਹਾ ਇੰਸੀਡੈਂਟ ਦੇਖ ਕੇ ਜੇ ਕੋਈ ਬੰਦਾ ਇਹੋ ਜਿਹਾ ਕੋਈ ਡਿੱਗਦਾ ਜਾਂ ਕੁਝ ਵੀ ਹੈ।
ਤੁਹਾਨੂੰ ਜੀ ਮੀਡੀਆ ਨੂੰ ਸਾਡਾ ਇਸ ਇਸ ਤਰ੍ਹਾਂ ਦੇ ਮਸਲੇ 'ਚ ਬੁਲਾਉਣ ਦਾ ਇਹੀ ਰਿਕੁਐਸਟ ਔਰ ਅਪੀਲ ਹੈ ਕਿ ਤੁਸੀਂ ਪਬਲਿਕ ਨੂੰ ਵੀ ਸੁਚੇਤ ਕਰੋ ਕਿ see, they are even they are not even localites. ਮੈਂ ਤਾਂ ਹੀ ਉਹਨਾਂ ਨੂੰ ਕਿਹਾ, ਲੇਡੀ ਕਹਿ ਰਹੀ ਹੈ ਕਿ ਮੈਂ ਨਰਸਿੰਗ ਦਾ ਕੰਮ ਉੱਥੇ ਕਰਦੀ ਹਾਂ ਤੇ ਹਸਬੈਂਡ ਕਹਿ ਰਿਹਾ ਮੈਂ ਕੋਈ ਪ੍ਰਾਪਰਟੀ ਡੀਲਿੰਗ ਦਾ ਉੱਥੇ ਕੰਮ ਕਰਦਾ ਐਡੀਲੇਡ 'ਚ, ਵੀ ਇਸ ਤਰ੍ਹਾਂ ਦੇ ਪ੍ਰੋਫੈਸ਼ਨਸ ਦੇ ਹੋ ਕੇ ਵੀ ਇੰਨੀ ਜ਼ਿਆਦਾ ਇਸ ਤਰ੍ਹਾਂ ਦੀ ਕਹਾਣੀ ਬਣਾਣੀ। So it is a lesson for us also ਔਰ ਤੁਹਾਨੂੰ ਵੀ ਪਬਲਿਕ ਨੂੰ ਅਵੇਅਰ ਕਰਨਾ ਚਾਹੀਦਾ।
ਜਵੈਲਰੀ ਇਹਨਾਂ ਕੋਲ ਸੀ ਜੀ?
ਨਹੀਂ ਜੀ, ਉਹ ਤਾਂ ਹੁਣ ਤਾਂ ਉਹ ਲੇਡੀ ਡਿਨਾਈ ਕਰ ਰਹੀ ਹੈ ਕਿ ਮੇਰੇ ਕੋਲ ਜੁਐਲਰੀ ਤਾਂ ਹੈ, ਪਰ ਮੈਂ ਤਾਂ ਇੱਦਾਂ ਦੀ ਕੋਈ ਜੁਐਲਰੀ ਪਾਈ ਵੀ ਨਹੀਂ ਹੋਈ ਸੀ।
ਮੈਡਮ, ਇਹ ਫੋਰਨ ਤੋਂ।